ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਟਾਈਮ ਬਹੁਤ ਹੋ ਗਿਆ, ਦੇਖਾਂ ਜਸਮੀਤ ਉੱਠੀ ਆ ਕਿ ਨਹੀਂ। ਅੱਜ ਤਾਂ ਦਿਨ ਚੜ੍ਹ ਗਿਆ, ਅੱਜ ਤਾਂ ਐਂ ਲੱਗਦਾ ਮੈਨੂੰ ਜਿਵੇਂ ਮੇਰਾ ਚਿੱਤ ਢਿੱਲਾ ਹੁੰਦਾ, ਚੱਕਰ ਜਿਹੇ ਆਈ ਜਾਂਦੇ ਆ। ਗੁਰਦੁਆਰਾ ਸਾਹਿਬ ਵੀ ਜਾਣਾ ਸੀ। ਚਲੋ ਵਾਹਿਗੁਰੂ, ਜਸਮੀਤ ਨੂੰ ਉਠਾ ਦਿਆਂ ਪਹਿਲਾਂ। ਜਸਮੀਤ, ਓ ਜਸਮੀਤ।
ਹਾਂਜੀ ਮੰਮੀ।
ਉੱਠੋ ਪੁੱਤ, ਬਹੁਤ ਕੁਵੇਲਾ ਹੋ ਗਿਆ।
ਹਾਂਜੀ ਮੰਮੀ, ਆਈ।
ਹਾਂ, ਚਲ ਮੈਂ ਮਾਂਗਾ ਜੀ ਦੇ ਦਰਸ਼ਨ ਕਰ ਲਾਂ। ਸੱਚੇ ਪਾਤਸ਼ਾਹ।
ਇਹ ਵੀ ਨਾ ਪੈਣ ਨਹੀਂ ਦੇਣਾ ਹੁੰਦਾ ਇਹਨੇ।
ਵਾਹਿਗੁਰੂ, ਲੱਗਦਾ ਘਰੇ ਦਰਸ਼ਨ ਕਰ ਲੈਨੇ ਆ। ਵਾਹਿਗੁਰੂ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ, ਸੁੱਖ ਸ਼ਾਂਤੀ ਰੱਖੇ। ਵਾਹਿਗੁਰੂ। ਜਸਮੀਤ, ਉੱਠ ਪੁੱਤ।
ਹਾਂਜੀ ਮੰਮੀ। ਉੱਠਾਂ, ਕਿੰਨਾ ਟਾਈਮ ਹੋਇਆ ਹੋਊਗਾ ਜੀ? 6 ਵਜੇ ਵਿੱਚ ਤੜਕੇ ਸਿੱਧੇ ਸਿਰ ਖਾਣ ਲੱਗ ਜਾਂਦੀ ਹੈ। ਦੱਸ ਤੂੰ ਮੇਰੇ ਤੋਂ ਕੀ ਕਰਾਉਣਾ, ਆਪ ਕੰਮ ਕਰ ਲੈ ਕੋਈ, ਆਪ ਡੱਕਾ ਤੋੜਨਾ ਨਹੀਂਗਾ। ਸਾਰਾ ਦਿਨ ਮੇਰਾ ਲਹੂ ਪੀ ਜਾਊਗੀ। ਸਾਰਾ ਕੰਮ ਵੀ ਮੈਨੂੰ ਹੀ ਕਰਨਾ ਪੈਂਦਾ ਹੈ, ਕੋਈ ਕੰਮ ਵੀ ਨਹੀਂ ਕਰਨਾ ਹੁੰਦਾ ਇਹਨਾਂ ਨੇ। ਮੂੰਹ ਧੋ ਲਾਂ ਚੱਲ ਮੈਂ, ਫੇਰ ਹੀ ਚਾਹ ਪਾਣੀ ਪੀਣੀ ਹੈ, ਮੂੰਹ ਧੋ ਕੇ। ਹਾਂਜੀ ਮੰਮੀ, ਚਾਹ ਬਣਾਈ ਹੈ ਤੁਸੀਂ?
ਮੈਂ ਚਾਹ ਕਰਦੀ ਆ। ਜਸਮੀਤ, ਚਾਹ ਕਰ ਲੈ, ਅੱਜ ਤਾਂ ਨਾ ਮੈਨੂੰ ਚੱਕਰ ਜਿਹੇ ਆਈ ਜਾਂਦੇ।
ਹਾਂਜੀ ਮੰਮੀ।
ਐਂ ਲੱਗਦਾ ਮੇਰਾ ਜਿਵੇਂ ਬੀਪੀ ਵਧਿਆ ਹੁੰਦਾ।
ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਪੈ ਜਾਓ ਜਾ ਕੇ, ਮੈਂ ਬਣਾ ਲੈਣੀ ਹੈ।
ਹਾਂ, ਮੈਂ ਪੈਣੀ, ਮੈਨੂੰ ਉੱਥੇ ਚਾਹ ਦੀ ਘੁੱਟ ਫੜਾ ਦੀਂ।
ਮੈਂ ਤੈਨੂੰ ਚਾਹ ਦੀ ਘੁੱਟ ਫੜਾ ਦੀ ਇਹਨੂੰ। ਆਪ ਨਿੱਤੀ ਇਹਦਾ ਕੁਛ ਨਾ ਕੁਛ ਦੁਖਦਾ ਰਹਿੰਦਾ। ਹੁਣ ਮੂੰਹ ਚੱਕ ਕੇ ਤੁਰ ਪਈ, ਉਹਨਾਂ ਦੇ ਘਰੇ ਜਾ ਵੜਨਾ, ਉਹਨਾਂ ਦੇ ਘਰੇ ਜਾ ਵੜਨਾ, ਉਦੋਂ ਇਹਦਾ ਕੁਛ ਦੁਖਦਾ ਨਹੀਂ। ਕੰਮ ਕਰਨ ਵੇਲੇ ਇਹਦਾ ਕੁਛ ਨਾ ਕੁਛ ਦੁਖਦਾ ਰਹਿੰਦਾ ਹੈ। ਬਹਾਨੇ ਭਾਲਦੀ ਰਹਿੰਦੀ ਹੈ ਹਰ ਵਕਤ। ਹੁਣ ਨਾ ਚਾਹ ਕਿਹੜੇ ਨੇ ਪਸੰਦ ਕਰ ਲੈਣੀ, ਚਾਹ 'ਚ ਵੀ ਬਥੇਰੇ ਨਖਰੇ ਮਾਰਨੀ ਹੈ। ਐਂ ਬਣਾਉਣੀ ਸੀ, ਐਂ ਬਣਾਉਣੀ ਸੀ ਚਾਹ, ਇਹਦਾ ਨਹੀਂ ਸੀ ਕਰਨਾ, ਮਿੱਠਾ ਘੱਟ ਪਾਇਆ ਏ, ਉਹ ਨਹੀਂ ਪਾਇਆ, ਜੋ ਨਹੀਂ ਪਾਇਆ। ਬਸ ਆਹੀ ਇਹਦੇ ਕੋਲ ਕੰਮ ਆ, ਹੋਰ ਕੋਈ ਕੰਮ ਨਹੀਂ ਹੋਣਾਗਾ। ਸਾਰਾ ਦਿਨ ਕਿੰਨਾ ਕੰਮ ਕਰਨ ਵਾਲਾ ਪਿਆ, ਬੰਦਾ ਮਾੜਾ ਮੋਟਾ ਸੋਚ ਲਿਆ। ਕੁੜੀ ਜੀ ਨਾ ਸਾਡੀ, ਇਹ ਕਿਹੜਾ ਡੱਕਾ ਤੋੜਦੀ ਹੈ, ਸਾਰਾ ਦਿਨ ਲੇਟੀ ਰਹਿੰਦੀ ਹੈ ਉਹਦੇ ਨਾਲ, ਜਾਂ ਉਹਦੇ ਸਿਰਹਾਣੇ ਚੜ੍ਹ ਕੇ ਬੈਠੀ ਰਹਿੰਦੀ ਹੈ ਸਾਰਾ ਦਿਨ। ਚਲ ਹੁਣ ਚਾਹ ਪੈ ਗਈ ਆ, ਹੁਣ ਉਹਦੇ ਪਾਇਆ ਵਾਂ, ਉਹਨੂੰ ਫੜਾਇਆ ਵਾਂ। ਹੁਣ ਨਖਰੇ ਮਾਰਦੀ ਰਹਿੰਦੀ ਹੈ ਸਾਰਾ ਦਿਨ, ਕੰਮ ਨਹੀਂ ਕਰਨਾ ਵਾਸਤਾ ਨਹੀਂ। ਮੁੜ ਕੇ ਭੱਜ ਕੇ ਛੇਤੀ ਛੇਤੀ ਮੈਂ ਕੱਪੜੇ ਧੋ ਲਾਂ। ਮੰਮੀ ਜੀ, ਲਓ ਚਾਹ ਲੈ ਲਓ। ਮੰਮੀ ਜੀ, ਚਾਹ ਲੈ ਲਓ। ਠੀਕ ਹੋ ਹੁਣ ਤੁਸੀਂ ਮਾੜਾ ਮੋਟਾ?
ਠੀਕ ਆ ਹੁਣ ਤਾਂ। ਅੱਛਾ। ਮੇਰਾ ਬੀਪੀ ਵੱਧ ਜਾਂਦਾ।
ਅੱਛਾ, ਠੀਕ ਹੈ। ਤੁਸੀਂ ਨਾ ਪੈ ਜਾਓ, ਤੁਸੀਂ ਰੈਸਟ ਕਰ ਲਓ। ਕੰਮ ਦਾ ਕੀ, ਕੰਮ ਤਾਂ ਮੈਂ ਸਾਰਾ ਕਰ ਹੀ ਲੈਣਾ। ਤੁਸੀਂ ਨਾ ਪੈ ਕੇ ਆਰਾਮ ਨਾਲ ਆਰਾਮ ਕਰ ਲਓ, ਐਵੇਂ ਟੈਨਸ਼ਨ ਨਾ ਲਿਆ ਕਰੋ।
ਐਂ ਕਰਦੀ ਮੈਂ ਲਈਆਂ ਗੋਲੀਆਂ ਬਸ।
ਹੋਰ
ਜਦੋਂ ਮੈਨੂੰ ਆਰਾਮ ਜਿਹਾ ਆ ਗਿਆ ਨਾ, ਫੇਰ ਤਾਂ ਮੈਂ
ਤੁਸੀਂ ਜਦੋਂ ਦੇ ਬਿਮਾਰ ਹੋਏ ਪਏ, ਮੈਨੂੰ ਤਾਂ ਫਿਕਰ ਹੀ ਹੋਇਆ ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਤੁਸੀਂ ਪਓ ਆਰਾਮ ਨਾਲ।
ਕੰਮ ਕਾਰ ਕਰਾ ਦੂੰ ਫੇਰ ਤਾਂ ਮੈਂ।
ਕੰਮ ਦਾ ਕੀ ਹੈ, ਮੈਂ ਆਪੇ 2 ਮਿੰਟਾਂ 'ਚ ਕਰ ਲੈਣਾ ਏ। ਤੇ ਬਿਮਾਰ ਬੰਦਾ ਹੋ ਜਾਂਦਾ ਨਾ।
ਬਸ ਊਂ ਚਿੱਤ ਜੇ ਪਤਾ ਹੀ ਨਹੀਂ ਲੱਗਦਾ ਕਦੋਂ ਢਿੱਲਾ ਹੋ ਜਾਂਦਾ ਮੇਰਾ।
ਸਹੀ ਗੱਲ ਅੰਮੀ ਜੀ, ਇਹ ਤਾਂ ਹੈ। ਪੈ ਜਾਓ ਤੁਸੀਂ, ਕੋਈ ਨਹੀਂ।
ਜਸਮੀਤ, ਰੋਟੀ ਲਿਆ ਪੁੱਤ, 9 ਵੱਜ ਗਏ, ਖੋਹ ਪਈ ਜਾਂਦੀ ਗੋਲੀਆਂ ਨਾਲ।
ਹਾਂਜੀ ਮੰਮੀ, ਲਿਆਉਣੀ ਆ।
ਲਿਆ ਪੁੱਤ।
ਰੋਟੀ ਲਿਆ। ਇਹਦੇ ਲੱਛਣ ਨਹੀਂ ਲੋਟ ਇਹਦੇ, ਬਿਮਾਰ ਕਾਹਦੀ ਹੈ, ਬੈਠੀ ਸੇਵਾ ਕਰਾਉਂਦੀ ਹੈ। ਇਹ ਤੋਂ ਵੀ ਮੈਂ ਵੀ ਕੋਈ ਨਹੀਂ ਆਈ, ਰੋਟੀ ਫੜਾ ਕੇ ਆਊਂ, ਦਹੀਂ ਦੂਹੀਂ ਇਹਨੂੰ ਕੁਛ ਨਹੀਂ ਦੇਣਾ ਹੈਗਾ ਗਾ। ਸਾਰਾ ਦਿਨ ਦਹੀਂ ਖਾ ਖਾ ਕੇ ਐਡੀ ਮੋਟੀ ਹੋਈ ਜਾਂਦੀ ਹੈ ਬੈਠੀ। ਉਹ ਲਿਆ ਦੇ ਮੈਨੂੰ, ਉਹਨੇ ਸਾਰਾ ਦਿਨ ਇਹਦਾ ਮੂੰਹ ਚਬਰ ਚਬਰ ਚੱਲਦਾ ਰਹਿੰਦਾ ਹੈ। ਇਹਨੂੰ ਮੈਂ ਦਿੰਨੀ ਆ ਪਤਾ ਵੀ ਰੋਟੀ ਕਿਵੇਂ ਖਾਈ ਦੀ ਹੁੰਦੀ ਹੈ, ਆਈਂ ਫੜਾ ਕੇ ਆਊਂ ਮੈਂ ਵੀ। ਆ ਲਓ ਮੰਮੀ ਜੀ ਰੋਟੀ।
ਲਿਆ ਪੁੱਤ, ਜਿਉਂਦੀ ਰਹਿ।
ਹਾਂਜੀ।
ਦਹੀਂ ਲੈ ਆਉਂਦੀ ਪੁੱਤ ਭੋਰਾ।
ਉਹ ਮੰਮੀ, ਦਹੀਂ ਹੈ ਨਹੀਂ ਸੀਗਾ ਤੇ ਉਹ ਮੈਂ ਨਾ ਮੈਨੂੰ ਲੱਗਦਾ ਜਮਾਇਆ ਨਹੀਂ ਆਪਾਂ, ਸ਼ਾਇਦ ਖਣੀ ਜੰਮਿਆ ਨਹੀਂ ਹਨਾ, ਤੇ ਉਹ ਮੈਂ ਹੈ ਨਹੀਂ ਸੀਗਾ ਦਹੀਂ, ਖਾਲੀ ਪਿਆ ਈ।
ਅੱਛਾ, ਊਂ ਤਾਂ ਕੋਈ ਨਾ।
ਹਾਂਜੀ।
ਚੱਲ ਉਹ ਨਾ ਆਏਂ ਸੀਗਾ ਗੋਲੀਆਂ ਨਾਲ ਚਿੱਤ ਜਿਹਾ ਖੁਸ਼ਕ ਹੋਇਆ।
ਹਾਂ, ਨਹੀਂ ਨਹੀਂ, ਜੇ ਹੁੰਦਾ ਫਿਰ ਤਾਂ ਮੰਮੀ ਮੈਂ ਤੁਹਾਨੂੰ ਲਿਆਈ ਦੇਣਾ ਸੀਗਾ।
ਠੀਕ।
ਤੇ ਰੋਟੀ ਹੋਰ ਲੈਣੀ ਹੋਈ ਨਾ ਤੇ ਮੈਨੂੰ ਆਵਾਜ਼ ਮਾਰ।
ਕੋਈ ਨਾ, ਕੋਈ ਨਾ, ਕੋਈ ਨਾ।
ਠੀਕ ਹੈ।
ਵਾਹ।
ਦਹੀਂ ਦਾ ਤਾਂ ਕੌਲਾ ਭਰਿਆ ਪਿਆ, ਭਾਬੀ ਮੰਮੀ ਨੂੰ ਕਹਿੰਦੀ ਦਹੀਂ ਹੈ ਨਹੀਂ। ਕਿਤੇ ਭਾਬੀ ਮੰਮੀ ਨਾਲ ਚਲਾਕੀਆਂ ਤਾਂ ਨਹੀਂ ਕਰਦੀ? ਚੱਲ ਦੇਖਦੀ ਆ ਇੱਕ ਦੋ ਦਿਨ।
ਅੱਜ ਤਾਂ ਨਾ ਪਤਾ ਨਹੀਂ ਗੋਲੀਆਂ ਨਾਲ ਹੀ ਚਿੱਤ ਆਏਂ ਹੋਈ ਜਾਂਦਾ, ਯਾਨੀ ਖੋਹ ਜਿਹੀ ਪਈ ਜਾਂਦੀ ਹੈ, ਰੋਟੀ ਵੀ ਨਹੀਂ ਲੰਘੀ, ਕੁਛ ਤਾਂ ਦਹੀਂ ਤੋਂ ਬਿਨਾਂ ਹੀ ਨਹੀਂ ਆਏਂ ਹੋਏ ਚਿੱਤ ਜਿਹਾ। ਜਸਮੀਤ ਨੂੰ ਕਹਿੰਦੀ ਜੇ ਦੋ ਕੁ ਬਿਸਕੁਟ ਹੋਏ ਤਾਂ, ਚਾਹ ਦਾ ਵੀ ਟਾਈਮ ਹੋਇਆ ਪਿਆ ਹੁਣ ਤਾਂ 11 ਵਾਲੀ ਦਾ। ਜਸਮੀਤ!
ਹਾਂਜੀ ਮੰਮੀ।
ਪੁੱਤ, ਬਿਸਕੁਟ ਹੈਗੇ ਤਾਂ ਦੋ ਕੁ ਲਿਆ।
ਹਾਂਜੀ।
ਅੱਜ ਤਾਂ ਮੇਰਾ ਚਿੱਤ ਹੀ ਡੁੱਬੀ ਜਾਂਦਾ, ਖਣੀ ਗੋਲੀਆਂ ਤੇਜ਼ ਦੇਤੀਆਂ ਡਾਕਟਰ ਨੇ।
ਓਕੇ ਓਕੇ, ਲਿਆਉਣੀ ਆ।
ਲਿਆ ਪੁੱਤ। ਨਾ, ਚਾਹ ਤਾਂ ਭਾਵੇਂ ਰਹਿਣ ਦੀ, ਚੱਲ ਕੱਲੇ ਬਿਸਕੁਟ ਹੀ ਦੇ ਜਾ, ਚਾਹ ਨਾਲ ਉਦੋਂ ਤੇਜ਼ਾਬ ਬਣ ਜਾਂਦਾ ਫਿਰ।
ਠੀਕ ਹੈ ਜੀ, ਕੋਈ ਗੱਲ ਨਹੀਂ, ਲਿਆਉਣੀ ਮੰਮੀ। ਜਦੋਂ ਕੰਮ ਕਰਨ ਲੱਗ ਜਾ ਨਾ, ਉਦੋਂ ਆਵਾਜ਼ਾਂ ਮਾਰਨ ਲੱਗ ਜਾਂਦੀ ਹੈ, ਰੋਟੀ ਲਿਆ ਦੇ, ਚਾਹ ਲਿਆ ਦੇ। 10 ਮਿੰਟ ਮੈਂ ਕਹਿੰਦਾ ਚੱਲ ਸੂਟ ਸਿਉਂ ਲੈਂਦੀ ਵਿਹਲੀ ਹੋ ਕੇ, ਇਹ ਨਹੀਂ ਮੇਰਾ ਕੋਈ ਕੰਮ ਕਰਨ ਨਿਬੜਨ ਦਿੰਦੀ ਹੈਗੀ। ਕਿਤੇ ਚਾਹ ਲਿਆ ਦੇ, ਕਿਤੇ ਇਹਨੂੰ ਬਿਸਕੁਟ ਲਿਆ ਦੇ, ਨਵੀਆਂ ਨਵੀਆਂ ਚੀਜ਼ਾਂ ਭਾਲਦੀ ਹੈ ਨਿੱਤ। ਬਿਸਕੁਟ ਤਾਂ ਪਏ ਆ, ਦਿੰਦੀ ਨਹੀਂ ਹੋਈ। ਮੰਮੀ ਜੀ, ਮੰਮੀ ਜੀ।
ਹਾਂਜੀ ਪੁੱਤ।
ਮੰਮੀ ਜੀ, ਬਿਸਕੁਟ ਤਾਂ ਹੈ ਨਹੀਂ ਗੇ।
ਚੱਲ ਕੋਈ ਨਾ, ਰਹਿਣ ਦੇ ਪੁੱਤ, ਹੈ ਨਹੀਂ ਤਾਂ ਕੋਈ ਨਾ।
ਹਾਂਜੀ, ਹੈ ਨਹੀਂ, ਤੁਸੀਂ ਜਾਂ ਤਾਂ ਮੰਗਵਾ ਲਾਂ ਕਿਸੇ ਤੋਂ, ਹੈ ਨਹੀਂ ਸੀ ਬਿਸਕੁਟ ਘਰੇ।
ਰਹਿਣ ਦੇ ਪੁੱਤ, ਕਾਹਨੂੰ ਖੇਚਲ ਕਰਨੀ ਆ ਧੁੱਪੇ, ਰਹਿਣ ਦੇ।
ਓਕੇ ਓਕੇ, ਠੀਕ ਹੈ ਮੰਮੀ ਜੀ। ਇੱਥੇ ਲੁਕੋ ਦੇ, ਮੈਂ ਖਾਣੀ ਬਿਸਕਿਟ, ਭੁੱਖ ਬੜੀ ਲੱਗੀ ਪਈ ਹੈ ਮੈਨੂੰ ਤਾਂ। ਮੁੜ ਕੇ ਜੇ ਇਹਨੇ ਦੇਖ ਲਿਆ ਨਾ ਬੁੜੀ ਜੀ ਨੇ, ਸਾਰੀ ਚੱਕ ਕੇ ਲੈ ਜਾਣੇ ਤੇ ਸਾਰਾ ਕੌਲੇ ਦਾ ਕੌਲਾ ਵਿਹਲਾ ਕਰਕੇ ਪਰੇ ਕਰੂਗੀ। ਮੈਨੂੰ ਤਾਂ ਬੜੀ ਭੁੱਖ ਲੱਗੀ ਪਈ, ਚੁੱਪ ਕਰਕੇ ਮੈਂ ਆਪਦੇ ਕਮਰੇ 'ਚ ਜਾਂਦੀ, ਹੌਲੀ ਹੌਲੀ ਉੱਥੇ ਬਹਿ ਕੇ ਖਾਂਦੀ ਆ।
ਵੇਖੀ, ਭਾਬੀ ਤਾਂ ਬਿਸਕੁਟ ਖਾਂਦੀ ਆ, ਮੰਮੀ ਨੂੰ ਕਹਿੰਦੀ ਬਿਸਕੁਟ ਹੈ ਨਹੀਂ। ਤੜਕੇ ਤਾਂ ਤੜਕੇ ਨੇ ਐਂ ਕੀਤਾ, ਮੰਮੀ ਨੂੰ ਕਹਿੰਦੀ ਦਹੀਂ ਹੈ ਨਹੀਂ। ਤੇ ਇਹ ਤਾਂ ਬਾਹਲੀ ਚਲਾਕੋ ਬਣੀ ਪਈ ਆ, ਦੱਸਣਾ ਪੈਣਾ ਵੀਰੇ ਤੇ ਮੰਮੀ ਨੂੰ। ਆ ਲੈਣ ਦੇ ਵੀਰੇ ਨੂੰ, ਕੋਈ ਨਹੀਂ ਦੱਸੂਗੀ। ਹੁਣ ਮੰਮੀ ਨੂੰ ਦੱਸ ਕੇ ਆਉਣੀ ਆ। ਮੰਮੀ ਤੇ ਇਹਦਾ ਇੰਨਾ ਮੋਹ ਕਰਦੀ ਐ, ਇਹ ਇੰਨੀਆਂ ਚਲਾਕੀਆਂ ਖੇਡਦੀ ਰਹਿੰਦੀ ਆ। ਇਹਦੀਆਂ ਕਰਤੂਤਾਂ ਤਾਂ ਮੈਂ ਦੱਸਦੀ ਆ ਮੰਮੀ ਨੂੰ। ਮੰਮੀ।
ਹਾਂ ਪੁੱਤ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਪੁੱਤ? ਬਹਿ ਜਾ ਇੱਥੇ, ਠੀਕ ਹੋ ਕੇ ਬਹਿ ਜਾ। ਅੱਜ ਤਾਂ ਨਾ ਮੈਨੂੰ ਦਵਾਈ ਵੀ ਲੈ ਲਈ, ਫੇਰ ਵੀ ਚਿੱਤ ਐਂ ਹੋਇਆ ਪਿਆ। ਹਾਂ।
ਭਾਬੀ ਨੇ ਤੁਹਾਨੂੰ ਸੁਬਾਹ ਦਹੀਂ ਨਹੀਂ ਦਿੱਤਾ ਹਨਾ?
ਹਾਂ ਪੁੱਤ, ਦਹੀਂ ਹੈ ਨਹੀਂ ਸੀ।
ਨਹੀਂ, ਮੈਂ ਦੇਖਿਆ ਫਰਿੱਜ 'ਚ ਸੀਗਾ। ਹੁਣ ਤੁਹਾਨੂੰ ਬਿਸਕੁਟ ਵੀ ਨਹੀਂ ਦਿੱਤੇ। ਆ ਭਾਬੀ ਹੁਣ ਬਿਸਕੁਟ ਆਪਦੇ ਕਮਰੇ 'ਚ ਲੈ ਕੇ ਗਈ ਹੋਈ ਹੈ। ਇਹ ਹੁਣ, ਹਾਂ, ਲੈ ਕੇ ਗਈ ਹੈ, ਆਪਣੇ ਨਾਲ ਚਲਾਕੀਆਂ ਖੇਡਦੀ ਆ ਹੁਣ।
ਅੱਛਾ, ਕੋਈ ਨਾ ਪੁੱਤ, ਨਿਆਣੀ ਆ, ਤੂੰ ਨਾ ਉਹਦੇ ਨਾਲ ਈਰਖਾ ਕਰੀਂ, ਨਾ ਮੈਂ ਕਰਾਂ। ਆਪੇ ਹੌਲੀ ਹੌਲੀ ਨਾ ਠੀਕ ਹੋ
ਤੁਸੀਂ ਤਾਂ ਉਹਦਾ ਇੰਨਾ ਮੋਹ ਕਰਦੇ, ਆਪਾਂ ਤਾਂ ਉਹਨੂੰ ਇੰਨੇ ਚਾਵਾਂ ਨਾਲ ਰੱਖਦੇ ਆਂ ਕਿ ਆਪ ਚਲਾਕੀਆਂ ਕਰਦੀ ਆ ਆਪਣੇ ਨਾਲ।
ਕੋਈ ਨਾ ਪੁੱਤ, ਇਸ ਘਰ ਦੀ ਨੂੰਹ ਆ ਉਹ। ਹਾਂ, ਠੀਕ ਆ, ਕੋਈ ਨਾ, ਹੌਲੀ ਹੌਲੀ ਸਮੱਤ ਮਹਾਰਾਜ ਦੇਊਗਾ ਉਹਨੂੰ, ਆਪੇ ਸਮੱਤ ਆ ਜਾਊਗੀ, ਹੌਲੀ ਹੌਲੀ ਸਿਆਣੀ ਬਣ ਜੂਗੀ, ਪਤਾ ਹੀ।
ਮੰਮੀ, ਤੂੰ ਭਾਬੀ ਦੇ ਸਾਹਮਣੇ ਬਾਹਲੀ ਸ਼ਰੀਫ, ਉਹ ਤਾਂ ਬਾਹਲੀ ਚਲਾਕ ਆ ਗਈ।
ਚਲਾਕ ਆ, ਕੋਈ ਨਾ ਪਿੰਦਰ ਵੀਰ ਨੂੰ ਨਾ ਦੱਸੀਂ ਕੁਛ ਵੀ, ਚੰਗਾ?
ਬਾਹਲੀ ਚਲਾਕ
ਹਾਂ, ਵੀਰ ਨੂੰ ਨਹੀਂ ਦੱਸੀਦਾ ਹੁੰਦਾ, ਫੇਰ ਐਵੇਂ ਦੋਵਾਂ ਜੀਆਂ 'ਚ ਲੜਾਈ ਪੈ ਜੂਗੀ ਪੁੱਤ। ਜੇ ਉਹਨਾਂ 'ਚ ਲੜਾਈ ਪੈ ਗਈ, ਫੇਰ ਵੀ ਆਪਾਂ ਨੂੰ ਦੁੱਖ ਖੜਾ। ਹਾਂ, ਫੇਰ ਲੜਾਈ।
ਤੁਹਾਨੂੰ ਤਾਂ ਕੁਛ ਪਤਾ ਹੀ ਨਹੀਂ ਲੱਗਣ ਦਿੱਤੀ, ਬਾਰ ਬਾਰ ਚਲਾਕੀਆਂ
ਕੋਈ ਨਾ, ਮੈਂ ਉਹਨੂੰ ਸਮਝਾਉਂਗੀ ਹੌਲੀ ਹੌਲੀ, ਮੈਂ ਹੁਣ ਨਿਗਾਹ ਰੱਖੇਗਾ। ਆਹ ਮੇਰਾ ਅੱਜ ਦੁਖਦਾ ਕਰਕੇ ਹੀ ਆ, ਨਹੀਂ ਮੈਂ ਤਾਂ ਆਪ ਹੀ ਆਪਦਾ ਰੋਟੀ ਪਾਣੀ ਖਾਨੀ ਆ, ਨਾਲੇ ਕੰਮ ਕਰਦੀ
ਇਹ ਤਾਂ ਦਰਾਣੀਆਂ ਜਠਾਣੀਆਂ ਵਾਂਗੂ ਹੀ ਈਰਖਾ ਕਰਦੀ ਆ।
ਨਹੀਂ ਨਹੀਂ, ਚੱਲ ਕੋਈ ਨਾ, ਹਟ ਜੂਗੀ, ਹਟ ਜੂਗੀ ਪੁੱਤ।
ਹੈਂ, ਮੰਮੀ ਮੇਰਾ ਇੰਨਾ ਮੋਹ ਕਰਦੀ ਹੈ, ਮੈਂ ਤਾਂ ਮੰਮੀ ਨਾਲ ਕਿੰਨਾ ਕੁਛ ਕਰਦੀ ਰਹਿੰਦੀ ਹਾਂ, ਮੰਮੀ ਫੇਰ ਵੀ ਨਹੀਂ ਮੈਨੂੰ ਮਾੜਾ ਕਹਿੰਦੀ। ਮੈਨੂੰ ਨਾ ਮੰਮੀ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ।
ਨਹੀਂ ਪੁੱਤ, ਇਹ ਭਾਬੀ ਨੇ ਹੀ ਵਰਤਣਾ ਤੇਰੇ ਨਾਲ ਸਾਰੀ ਉਮਰ।
ਮੰਮੀ ਜੀ।
ਹਾਂ ਪੁੱਤ।
ਮੰਮੀ ਜੀ, ਮੈਨੂੰ ਮਾਫ ਕਰ ਦਿਓ।
ਕੀ ਗੱਲ ਹੋ ਗਈ ਪੁੱਤ?
ਮੰਮੀ, ਮੈਂ ਤੁਹਾਡੇ ਨਾਲ ਬਹੁਤ ਮਾੜਾ ਕੀਤਾ।
ਕਿਉਂ ਪੁੱਤ?
ਮੈਂ ਤੁਹਾਨੂੰ ਬਹੁਤ ਚੰਗਾ ਮਾੜਾ ਬੋਲਦੀ ਸੀ ਮੰਮੀ, ਮੈਂ ਤੁਹਾਨੂੰ ਕੁਛ ਵੀ ਖਾਣ ਪੀਣ ਨੂੰ ਨਹੀਂ ਦਿੰਦੀ ਸੀ, ਇਹ ਮੇਰੀ ਗਲਤੀ ਹੈ, ਮੈਨੂੰ ਮਾਫ ਕਰ ਦਿਓ ਮੰਮੀ ਜੀ।
ਕੋਈ ਨਾ ਪੁੱਤ, ਕੋਈ ਨਾ, ਕੋਈ ਨਾ, ਤੂੰ ਨਿਆਣੀ ਆ ਹਜੇ, ਕੋਈ ਨਾ।
ਤੁਸੀਂ ਮੇਰਾ ਇੰਨਾ ਮੋਹ ਕਰਦੇ ਹੋ। ਨਹੀਂ ਮੰਮੀ ਜੀ, ਤੁਸੀਂ ਮੇਰਾ ਇੰਨਾ ਮੋਹ ਕਰਦੇ ਹੋ, ਮੈਂ ਫੇਰ ਵੀ ਤੁਹਾਡੇ ਨਾਲ ਐਂ ਕਰਦੀ ਸੀ, ਹੈ ਨਾ?
ਕੁਛ ਨਹੀਂ ਹੁੰਦਾ।
ਤੇ ਮੈਨੂੰ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਕਦੇ ਵੀ ਤੁਹਾਡੇ ਨਾਲ ਐਂ ਨਹੀਂ ਕਰੂੰਗੀ।
ਠੀਕ ਆ।
ਅੱਜ ਤੋਂ ਬਾਅਦ ਮੈਂ ਤੁਹਾਡੀ ਧੀ ਬਣ ਕੇ ਰਹੂੰਗੀ ਤੇ ਮੈਂ ਤੁਹਾਨੂੰ ਆਪਣੀ ਮੰਮੀ ਸਮਝੂੰਗੀ।
ਠੀਕ ਆ ਪੁੱਤ, ਮੈਂ ਵੀ ਤੈਨੂੰ ਆਪਦੀ ਧੀ ਸਮਝਿਆ ਤੇ ਧੀ ਸਮਝੂੰਗੀ ਪੁੱਤ, ਕੋਈ ਨਾ। ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਧੀਏ, ਤੇ ਤੈਨੂੰ ਮਹਾਰਾਜ ਨੇ ਸਮੱਤ ਵੇਲੇ ਨਾਲ ਹੀ ਬਖਸ਼ਤੀ, ਹੈਂ?
ਹਾਂਜੀ ਮੰਮੀ।
ਹਾਂ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜਿਹੜਾ ਐਵੇਂ ਹੁੰਦੇ ਆ ਨਾ, ਸਵੇਰ ਦਾ ਭੁੱਲਿਆ ਤੇ ਆਥਣ ਨੂੰ ਘਰੇ ਆ ਜੇ, ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਖੜਾ ਹੋ ਮੇਰਾ ਪੁੱਤ, ਖੜਾ ਹੋ। ਕੋਈ ਨਾ ਪੁੱਤ, ਤੂੰ ਮੇਰੀ ਧੀ ਆ, ਮੈਂ ਤਾਂ ਤੈਨੂੰ ਪਹਿਲਾਂ ਤੋਂ ਹੀ ਧੀ ਬਣਾਇਆ, ਜਿਹੋ ਜਿਹੀ ਮੇਰੀ ਅਰਪਣ ਧੀ ਆ, ਉਹੋ ਜਿਹੀ ਤੂੰ ਮੇਰੀ ਧੀ ਆ। ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾਸਤੇ। ਤੇ ਇਹ ਅੱਜ ਦੀ ਸਾਡੀ ਵੀਡੀਓ ਸੀਗੀ ਜਿਹੜੀ ਇਹ ਜਿਹੜੀਆਂ ਨੂੰਹਾਂ ਸੱਸਾਂ ਦੇ ਨਾਲ ਵਿਤਕਰਾ ਕਰਦੀਆਂ ਨੇ, ਉਹਨਾਂ ਵਾਸਤੇ ਸੀ, ਉਹਨਾਂ ਨੂੰ ਥੋੜ੍ਹੀ ਜਿਹੀ ਸੇਧ ਦੇਣ ਵਾਸਤੇ। ਤੇ ਬਾਕੀ ਸਾਡੇ ਚੈਨਲ ਨੂੰ
ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you.